ਸੁਬਹ ਸੁਬਹ ਮੇਰੀ ਹਾਰਡ ਔਰ ਮੇਰੇ ਘਰ ਦੇ ਵਿੱਚ ਨਾ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਪੰਛੀਆਂ ਲਈ ਰਹਿਣ ਬਸੇਰਾ ਔਰ ਸੈਕਿੰਡਲੀ ਘਰ ਦੇ ਵਿੱਚ ਬਿੱਲੀਆਂ ਔਰ ਉਹਨਾਂ ਦੇ ਬੱਚੇ। ਔਰ ਸੱਚ ਮੰਨਿਓ, ਜੋ ਕੁਦਰਤ ਹੈ ਵਾਹਿਗੁਰੂ ਜੀ ਦੀ ਰਚੀ ਹੋਈ, ਇਹਦਾ ਅਸਲੀ ਸਕੂਨ ਤਾਂ ਇਹ ਜੀਵ ਜੰਤੂਆਂ ਦੇ ਨਾਲ ਹੈ, ਜੀਵ, ਪੰਛੀ, ਜਾਨਵਰ, ਹੈ ਨਾ। ਤੇ ਛੱਤ 'ਤੇ ਤਿਤਲੀਆਂ ਵੀ ਬਹੁਤ ਆਉਂਦੀਆਂ ਨੇ ਜਦੋਂ ਦਾ ਮੈਂ Terrace garden ਬਣਾਇਆ ਤੇ ਉੱਥੇ ਬਿੱਲੀਆਂ ਲਈ ਜਗ੍ਹਾ ਬਣੀ ਹੈ, ਤਾਂ ਵਧੀਆ ਮਤਲਬ ਘਰ ਦੇ ਵਿੱਚ ਮਾਹੌਲ ਬਣਿਆ ਹੋਇਆ। ਤੇ ਇਸ ਤਰ੍ਹਾਂ ਤੁਸੀਂ ਵੀ ਘਰ ਦੇ ਵਿੱਚ Terrace garden ਜ਼ਰੂਰ ਬਣਾਓ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਘਰ ਹੁਣ ਬਰਸਾਤਾਂ ਦੀ ਸਬਜ਼ੀਆਂ ਸ਼ੁਰੂ ਹੋ ਚੁੱਕੀਆਂ ਨੇ ਕਿਉਂਕਿ 30-35 ਡਿਗਰੀ ਟੈਂਪਰੇਚਰ ਹੋ ਚੁੱਕਿਆ। ਵੈਸੇ ਬਰਸਾਤਾਂ ਸਾਉਣ ਦੇ ਮਹੀਨੇ ਤੋਂ ਸ਼ੁਰੂ ਹੁੰਦੀਆਂ ਨੇ। ਹੈਲੋ, प्रणाम उत्तराखंड से, welcome welcome. मैं ब्रदर अच्छी हूँ, आप बताइए। Welcome to my live, thank you. Good morning, ਸਤਿ ਸ੍ਰੀ ਅਕਾਲ ਜੀ ਤੁਹਾਨੂੰ। ਬਰਸਾਤ ਦੀਆਂ ਸਬਜ਼ੀਆਂ ਸ਼ੁਰੂ ਹੋ ਚੁੱਕੀਆਂ ਨੇ ਔਰ ਸਾਡੇ ਜੁਲਾਈ ਦੇ ਹਾਫ ਦੇ ਵਿੱਚ, ਜੁਲਾਈ ਦੇ ਅੱਧ ਮਹੀਨੇ ਦੇ ਵਿੱਚ ਸ਼ੁਰੂ ਹੁੰਦਾ ਸਾਉਣ। ਪਰ ਪਿਛਲੇ ਸਾਲ ਵੀ ਇਹੀ ਹੋਇਆ ਸੀ ਤੇ ਇਸ ਸਾਲ ਵੀ ਇਹੀ ਹੋਇਆ। ਇਨਵਾਇਰਮੈਂਟ ਇੰਨਾ ਡਿਸਟਰਬ ਹੋ ਚੁੱਕਿਆ ਕਿ ਜਿਹੜਾ ਬਰਸਾਤਾਂ ਨੇ ਉਹ ਜਲਦੀ ਹੋ ਰਹੀਆਂ ਨੇ ਔਰ ਇਸ ਵਾਰ ਜੂਨ ਮਹੀਨੇ ਦੇ ਵਿੱਚ ਬਰਸਾਤਾਂ ਸ਼ੁਰੂ ਹੋ ਗਈਆਂ। ਹਾਂ, ਜਿਸ ਕਰਕੇ ਬਾਈ ਸਾਰੇ ਸਬਜ਼ੀਆਂ ਨੂੰ ਟੈਂਪਰੇਚਰ ਦੇ ਹਿਸਾਬ ਨਾਲ ਵੀ ਜ਼ਰੂਰ ਲਗਾਓ। ਸਤਿ ਸ਼੍ਰੀ ਅਕਾਲ ਜੀ। ਤੇ ਇਸ ਕਰਕੇ ਟੈਂਪਰੇਚਰ 30 ਤੋਂ 35, 30 ਤੋਂ 35 ਡਿਗਰੀ ਵਧੀਆ ਹੁੰਦਾ। ਔਰ ਫਰਵਰੀ ਦੇ ਵਿੱਚ ਵੀ ਇਹੀ ਹੁੰਦਾ ਬਸੰਤ ਰੁੱਤ 'ਚ, ਔਰ ਸਾਉਣ ਦੇ ਮਹੀਨੇ 'ਚ ਵੀ ਇਹੀ ਗੱਲ ਧਿਆਨ ਰੱਖਣ ਵਾਲੀ ਹੁੰਦੀ ਹੈ ਕਿ ਸਬਜ਼ੀਆਂ ਲਗਾਉਣ ਔਰ ਸੀਡਸ ਨੂੰ ਗਰੋ ਕਰਨ ਲਈ ਟੈਂਪਰੇਚਰ ਕਿਹੜਾ ਚਾਹੀਦਾ ਔਰ ਇਹਨਾਂ ਲਈ ਦੇਖਭਾਲ, ਕਿਉਂਕਿ ਛੋਟੀਆਂ ਛੋਟੀਆਂ ਗੱਲਾਂ ਨਾਲ ਆਸਾਨੀ ਨਾਲ ਸਬਜ਼ੀਆਂ ਹੋ ਜਾਂਦੀਆਂ ਨੇ। उत्तराखंड याद है मेरा चैनल? माफ़ करना जी, मुझे याद नहीं है। मैंने सुना कि नीली, अच्छा जी, आपने ऐसा सुना है। अच्छा उत्तराखंड जी, मैं की करा उत्तराखंड जी, मेरे पास रिटर्न मैं किस किस को करूं, बहुत मुश्किल है ब्रदर, I am sorry, दिल से माफ़ी चाहती हूँ। गॉड ब्लेस you, आप इतने कामयाब हो, आपको किसी से रिटर्न के लिए बोलना ही ना पड़े।
ਹਾਏ ਸ਼ਿੰਦੇ ਥੱਪਾ ਦੇਖਿਆ, ਇੱਧਰ ਔਰ ਉੱਧਰ, ਮਾਰਨਿੰਗ ਵਾਕ, ਇੱਕ ਟਾਈਮ ਤਿੰਨ ਕੰਮ, ਇੱਦਾਂ ਹੀ ਜ਼ਿੰਦਗੀ ਬਣਦੀ ਆ। ਆਪਣੇ ਟਾਈਮ ਨੂੰ ਇਨਵੈਸਟ ਕਰ ਦਿਓ ਜਿੰਨਾ ਕਰ ਸਕਦੇ ਹੋ, ਔਰ ਮੈਂ ਆਪਣਾ ਟਾਈਮ ਪੂਰਾ ਇਨਵੈਸਟ ਕਰਦੀ ਹਾਂ ਜੀ। ਹੈਲੋ ਵੈਭਵ ਐਂਟਰਟੇਨਮੈਂਟ ਜੀ, ਪੰਜਾਬ, ਹਾਂਜੀ शुक्रिया उत्तराखंड से। पता है क्या है, उत्तराखंड से बहुत पर्सन है मेरे चैनल पे, मैं उनके लिए अरदास, दुआ, ब्लेसिंग ही दे सकती हूँ, क्योंकि मेरे पास खुद के लिए टाइम बहुत कम है, तो मैं किसी की हेल्प करूँ चैनल पे जाके, ये बहुत मुश्किल है। ਵਾਹ ਭੈਣ, ਧੰਨਵਾਦ ਉੱਤਰਾਖੰਡ ਜੀ। I am from Punjab, Shri Fatehgarh Sahib. Vaibhav, मैं अच्छी हूँ, आप बताइए। ਹੈਲੋ ਸੁਧੀਰ ਜੀ, ਗੁੱਡ ਮਾਰਨਿੰਗ। ਇਨਵੈਸਟ ਕਰ ਰਹੇ ਹੋ? ਹਾਂਜੀ ਵੈਭਵ ਜੀ, ਕਰਨਾ ਚਾਹੀਦਾ, ਇਹੀ ਤਾਂ ਜ਼ਿੰਦਗੀ ਆ। ਹਾਈ ਦਿਨੇਸ਼ ਜੀ। ਹੈਲੋ ਸ਼ੇਖ ਬਾਈ, I am from Shri Fatehgarh Sahib, Punjab. ਅੱਛਾ ਇਕਬਾਲ ਜੀ, ਗੁੱਡ ਮਾਰਨਿੰਗ। ਯਮਨ, ਹੈਲੋ ਮਾਤੇ। ਅੱਛਾ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਹਾਂ ਸ਼ੇਖ ਜੀ, ਇੰਡੀਆ, ਪੰਜਾਬ, ਚੜ੍ਹਦਾ ਪੰਜਾਬ, ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ। ਹੈਲੋ ਲਲਿਤਾ, ਲਲਿਤਾ ਜੀ ਨਮਸਤੇ। दिल्ली दिल वालों की, बिल्कुल वैभव जी, दिल्ली दिल वालों की, पंजाब की कहा मैं। चलो कोई ना। जय श्री राम, शुक्रिया सुधीर। प्रशांत पर नहीं, मैं नहीं जानती उनको। Hello hello, good morning. Malayalam, oh I am sorry, I ਕੀ ਬੋਲਾਂ ਮੈਂ, ਓ ਬਈ ਇਹਨੂੰ ਇੰਗਲਿਸ਼ ਚ ਕੀ ਬੋਲਾਂ ਮੈਂ, ਉਹ ਕਹਿੰਦੇ ਮਲਿਆਲਮ। I can't speak Malayalam, I am sorry, I can't read Malayalam. ਹਾਂ, ਇੰਨੀ ਕੁ ਇੰਗਲਿਸ਼ ਬਹੁਤ ਆ। ਹਰਪ੍ਰੀਤ ਸਿੰਘ ਵੀਰੇ ਸਤਿ ਸ਼੍ਰੀ ਅਕਾਲ ਵੀਰੇ, ਇੰਗਲਿਸ਼ ਠੀਕ ਠਾਕ ਸੀ? ਟਾਈਮ, ਓਹੋ ਰਾਈਡਰ ਜੀ, ਟਾਈਮ ਵੀ ਤੁਹਾਨੂੰ ਮੈਂ ਦੱਸਾਂ, 6:05। ਹਾਂ ਸ਼ਿੰਦੇ, ਸ਼ਿੰਦੇ ਉਧਰਲੇ ਚੈਨਲ ਤੇ ਰੁਕ ਸ਼ਿੰਦੇ, ਉਧਰਲੇ ਤੇ। ਰਾਧੇ ਰਾਧੇ। दिल वालों की पंजाब प्यार करने वालों की, दिल्ली दिल वालों की, पंजाब प्यार करने वालों की। ਹਾਂ ਵੈਭਵ, ਇਦਾਂ ਵੀ ਕਹਿ ਸਕਦੇ ਆ।
ਓ ਯਮਨ, I can't Malayalam, I can't read. Ram Ram ji ਸਾਰਿਆਂ ਨੂੰ। ਹੈਲੋ ਖਾਨ ਭਾਈ, कैसे हो आप सभी? आप सभी को ਗੁੱਡ ਮਾਰਨਿੰਗ। ਬਰਸਾਤ ਦੀਆਂ ਸਬਜ਼ੀਆਂ ਜ਼ਰੂਰ ਲਗਾਓ। ਮੇਰਾ ਕੰਟੈਂਟ ਇਸ ਵਾਰ ਬਰਸਾਤ ਦੀਆਂ ਸਬਜ਼ੀਆਂ ਨੇ, ਇਨਵਾਇਰਮੈਂਟ ਨੂੰ ਬਚਾਉਣ ਲਈ ਹੈ ਜੀ। ਔਰ ਸਾਡੇ ਘਰ ਦੇ ਵਿੱਚ ਇਨਵਾਇਰਮੈਂਟ ਨੇ ਬਹੁਤ ਵਧੀਆ ਦਾਤਾਂ ਦਿੱਤੀਆਂ ਨੇ। ਹਾਏ, ਇੱਧਰ ਰਹਿ ਸ਼ਿੰਦੇ ਤੇ ਮੰਮੀ ਇੱਧਰ ਰਹੋ, ਇੱਧਰ ਇੱਧਰ ਤੁਹਾਡੀ ਡਿਊਟੀ ਹੈ। ਔਰ ਮੇਰਾ ਧਿਆਨ ਭਟਕ ਗਿਆ ਸੀ ਮੇਰੀ ਮਾਤਾ। ਹੈਲੋ ਬਲਜਿੰਦਰ ਸਿੰਘ ਜੀ। ਬਾਰਿਸ਼ ਤੋਂ ਨਹੀਂ, ਬਾਰਿਸ਼ ਤਾਂ ਕੱਲ ਪਰਸੋਂ ਹੋਈ ਸੀ ਜੀ। ਵੈਸੇ ਪੰਜਾਬ ਬਹੁਤ ਪਸੰਦ ਹੈ ਮੇਰੇ ਕੋ। ਅੱਛਾ ਜੀ ਬਾਬਾ, ਬਹੁਤ ਅੱਛੀ ਗੱਲ ਆ ਜੀ। ਗੰਨੇ ਦੇ ਖੇਤ, ਹਾਂਜੀ, ਗੰਨੇ, ਹਾਂਜੀ, ਇੱਧਰ ਖੇਤੀ ਹੁੰਦੀ ਹੈ। ਸਤਿ ਸ਼੍ਰੀ ਅਕਾਲ। ਜਜ਼ਬਾਤੀ ਵੀਰਾ ਆ ਗਿਆ। ਮਤਲਬ ਖਾਨ ਭਾਈ, ਹੈਲੋ ਅਲੀ ਭਾਈ। ਅੱਛਾ ਜੀ, ਧੰਨਵਾਦ ਟੀਪੂ ਜੀ, ਦੱਸਿਆ ਤੁਸੀਂ ਨੇ। ਪਰ ਸਭ ਤੋਂ ਖੂਬਸੂਰਤ, ਬਿਊਟੀਫੁਲ ਤਾਂ ਇਨਵਾਇਰਮੈਂਟ ਆ। ਇਨਵਾਇਰਮੈਂਟ 'ਚ ਆਪਣੇ ਆਪ ਦਾ ਟਾਈਮ ਇਨਵੈਸਟ ਕਰੋ, ਆਪਣੀ ਹੈਲਥ ਨੂੰ ਇਨਵੈਸਟ ਕਰੋ, ਕਿਉਂਕਿ ਇਨਵਾਇਰਮੈਂਟ ਦੁੱਗਣਾ ਕਰਕੇ ਇਨਸਾਨ ਨੂੰ ਮੋੜਦਾ ਹੈ। ਔਰ ਮੈਂ ਸੱਚ ਦੱਸਾਂ, ਕਿਸੇ ਟਾਈਮ ਘਰ ਦੇ ਵਿੱਚ ਟੈਨਸ਼ਨਾਂ ਖਾਣ ਨੂੰ ਆਉਂਦੀਆਂ ਸੀ, ਪਰ ਸੱਚੀ ਮੰਨਿਓ, ਅਗਰ ਘਰ ਦੇ ਵਿੱਚ Terence garden ਜਾਂ ਕੋਈ ਵੀ ਗਾਰਡਨ, ਤੁਹਾਡੇ ਘਰ ਦੇ ਵਿੱਚ ਟੈਰਸ ਹੈਗਾ, ਟੈਰਸ ਨਹੀਂ, ਗਾਰਡਨ ਹੈਗਾ, ਉਹਦਾ ਮਾਈਂਡ ਰਿਲੈਕਸ ਰਹਿੰਦਾ ਔਰ ਪੋਜ਼ੀਟਿਵਿਟੀ ਘਰ ਦੇ ਵਿੱਚ ਬਣੀ ਰਹਿੰਦੀ ਆ। ਸਲਾਹ ਮੰਨ ਕੇ ਦੇਖਿਓ ਤੁਸੀਂ। ਹੈਲੋ ਨਿਤਿਨ ਜੀ। हिंदी में यमन जी, हाँ जी, संदेश छोड़ सकती हूँ। आप इन्वायरमेंट को बचाएं कृपया, दरख्त रुख लगाएं, दरख्त लगाएं, सेफ ट्रीज। तो अभी जो रेनी सीज़न है इसमें बेस्ट है प्लांट्स कटिंग ग्रो करना और वेजिटेबल नेक्स्ट सीज़न की अभी शुरू हो जाएंगी लगना। हिंदी का मैं यमन जी कवाड़ा कर देती हूँ। ਅੱਛਾ, ਪਠਾਨਕੋਟ ਹਿਮਾਚਲ, ਵਾਹ ਜੀ, ਚਾਰ ਪੰਜ ਵਾਰ ਗੱਲ ਹੈ ਵੈਭਵ। ਜੈ ਬੋਲੇ ਬਾਬਾ ਜੀ। ਗੁੱਡ ਮਾਰਨਿੰਗ ਵਿਕਰਮ ਜੀ। ਹੈਲੋ ਰਣਜੀਤ ਵੀਰੇ, ਹਾਈ ਨਿਤਿਨ, ਜੈ ਭੀਮ ਜੀ, ਗੁੱਡ ਮਾਰਨਿੰਗ। ਔਰ ਸਾਰਿਆਂ ਨੂੰ ਇਹੀ ਹੈ ਜੀ, ਮੈਂ ਵੀਡੀਓ ਵੀ ਸਾਂਝੀ ਕੀਤੀ ਆ, ਤੁਸੀਂ ਘੱਟ ਖਰਚੇ ਦੇ ਵਿੱਚ ਘਰ ਦੇ ਵਿੱਚ ਸਬਜ਼ੀਆਂ ਲਗਾ ਸਕਦੇ ਹੋ। ਔਰ ਯਕੀਨ ਮੰਨਿਓ, ਮੈਨੂੰ ਕਈ ਸਾਲ ਹੋ ਗਏ ਮੈਂ ਘਰ ਤੋਂ ਬਾਹਰ ਸਬਜ਼ੀਆਂ ਖਰੀਦਣ ਨਹੀਂ ਜਾਂਦੀ। ਜਿਹੜੀ ਸਬਜ਼ੀ ਘਰ ਦੇ ਵਿੱਚ ਆ, ਉਗਾਓ, ਖਾਓ। ਹਾਂ, ਕੋਈ ਮਜਬੂਰੀ ਹੈ, ਪਰ ਮਜਬੂਰੀ ਕੀ ਕਹੀਏ, ਬਾਹਰ ਦੀਆਂ ਸਬਜ਼ੀਆਂ 'ਚ ਕੈਮੀਕਲ ਇੰਨੇ ਨੇ ਕਿ ਉਹ ਪਚਦੀ ਨਹੀਂ, ਜਦੀ ਹੈਲਥ ਡਾਊਨ। ਇਸ ਕਰਕੇ ਬਚੋ ਜਿੰਨੀਆਂ ਬਾਹਰਲੀਆਂ ਸਬਜ਼ੀਆਂ ਤੋਂ ਬਚੇ। ਸਾਇੰਸ, ਹੈਲੋ ਸਾਇੰਸ ਜੀ, ਗੁੱਡ ਮਾਰਨਿੰਗ। ਰੋਬਿਨ, ਜੈ ਭੋਲੇ ਬਾਬਾ ਜੀ, ਗੁੱਡ ਮਾਰਨਿੰਗ ਆਪ ਸਭੀ ਕੋ। ਹੈਲੋ ਅਲੀ ਭਾਈ, ਜ਼ਫਰ ਅਲੀ ਭਾਈ, आपको भी सुबह की राम राम। ਸਤਪਾਲ ਜੀ, ਔਰ thank you. ਮੈਂ ਇਸ ਚੈਨਲ ਤੇ ਸੁਬਾਹ ਹੀ ਲਾਈਵ ਆ ਸਕਦੀ ਹਾਂ, ਜਦੋਂ ਵੀ ਮੈਂ ਕਦੇ ਆਵਾਂ ਇਸ ਟਾਈਮ ਹੀ ਲਾਈਵ ਆਉਂਗੀ। ਔਰ ਸਰਦੀਆਂ ਦਾ ਸਰਦੀ ਟਾਈਮਿੰਗ ਦੇਖਾਂਗੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਧੰਨਵਾਦ ਜੀ ਬਣੇ ਰਹਿਣ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਾਡੇ ਘਰ ਦੇ ਬਾਹਰ ਦੀ ਰੌਣਕ, ਖੇਤ। ਔਰ ਇੱਧਰ ਆਨੇ ਅਸੀਂ ਮਾਰਨਿੰਗ ਵਾਕ। ਸ਼ਾਮ ਨੂੰ 7 ਵਜੇ ਮਿਲਣਗੇ ਸਰਦਾਰ ਜੀ। ਇਹ ਸੁਬਾਹ ਮੈਂ ਉਹਨਾਂ ਦਾ ਫੋਨ ਧੱਕੇ ਨਾਲ ਚੱਕ ਲਈ, ਠੀਕ ਹੈ। ਕਿਉਂ? ਕਿਉਂਕਿ ਮੈਨੂੰ ਲੱਗਿਆ ਕਿ ਮੈਨੂੰ ਜਾਣਾ ਚਾਹੀਦਾ ਫੋਨ ਲੈ ਕੇ, ਕਿਉਂਕਿ ਕੱਲ੍ਹ ਉਹ ਸ਼ਾਮੀ ਲਾਈਵ ਨਹੀਂ ਆਏ ਕਿਸੇ ਕਾਰਨ ਕਰਕੇ। ਉਹ ਆਪ ਹੀ ਦੱਸਣਗੇ ਸ਼ਾਮੀ 7 ਵਜੇ। ਤੇ ਹਾਂ, ਹੁਣ ਇੱਧਰ ਨੂੰ ਪਹੁੰਚੀਏ। ਓਮਵੀਰ, ਹੈਲੋ ਓਮਵੀਰ ਜੀ। अच्छा नितिन जी, आप मैसेज टाइप करिए, आप मैसेज टाइप करो, आपको हिंदी में रिप्लाई कर दूंगी। मैं विनोद कुमार जी, पंजाब श्री फतेहगढ़ साहब से। नमस्ते बलकृष्ण जी से हाय। किसी का मैसेज हाइड हो गया भाई, उसका मैसेज तो हाइड होना भी था, चलो हो गया तो हो गया। Thank you YouTube. ਇਹ YouTube ਨਾ ਇੱਧਰ ਤਾਂ ਆਟੋਮੈਟਿਕ ਹਾਈਡ ਕਰ ਦਿੰਦਾ ਕਈ ਮੈਸੇਜ, ਕਈ ਦੇ ਚੀਪ ਵਰਡ, ਔਰ ਦੂਜੇ ਚੈਨਲ ਤੇ ਪਤਾ ਨਹੀਂ ਕੀ ਚੱਕਰ ਹੈ, ਉਹਦੇ ਉੱਪਰ ਨਾ ਮੈਸੇਜ ਹਾਈਡ ਦੇ ਉਹ ਆਂਦਾ ਹੀ ਨਹੀਂ, ਨੋਟੀਫਿਕੇਸ਼ਨ ਨਹੀਂ ਆਂਦਾ, ਉਹ ਡਾਇਰੈਕਟ ਹੀ ਹਾਈਡ ਕਰ ਦਿੰਦਾ ਜੇ ਕੋਈ ਸਪੈਲਿੰਗ ਮਿਸਟੇਕ ਲੱਗੇ। ਇੱਧਰ ਕਮ ਸੇ ਕਮ ਮੈਨੂੰ ਮੈਸੇਜ ਆਉਂਦਾ। ਸਤਿ ਸ਼੍ਰੀ ਅਕਾਲ ਸਰਨੀ ਗਿੱਲ ਵੀਰੇ, ਗੁੱਡ ਮਾਰਨਿੰਗ ਓਮ ਪ੍ਰਕਾਸ਼ ਜੀ। ਨੀਫੀ, क्या लिख रहे हो आप? हाय पवन कुमार जी, हेलो। ਦਿਲ ਵਾ ਦਿਲ ਸੇ ਹਾਈ, ਸਤਿ ਸ਼੍ਰੀ ਅਕਾਲ ਸੁਰੇਸ਼। ਇਹ ਭਵਰੇ ਨਾ ਸਵੇਰ ਸਵੇਰ ਵੀ ਇੱਥੇ ਮੰਡਰਾਉਂਦੇ ਨੇ, ਫੇਰ ਪਤਾ ਹੈ ਭਵਰਿਆਂ ਤੇ ਸਪਰੇਅ ਕਰ ਦੋ, ਸ਼ੈਂਪੂ ਦੀ ਸਪਰੇਅ ਕਰ ਦੋ, ਇਹ ਭਵਰੇ ਗਏ। Hi Vicky, good morning. Good morning. ਮੈਂ ਗਿੱਲ ਵੀਰੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੋਗਿੰਦਰ ਵੀਰੇ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਜੀ। ਮੈਂ ਗੱਲ ਕਰ ਰਹੀ ਸੀ ਇਨਵਾਇਰਮੈਂਟ ਨੂੰ ਲੈ ਕੇ, ਔਰ ਸਾਡੇ ਸਾਉਣ ਦੇ ਮਹੀਨੇ 'ਚ ਤਿੰਨ ਘਰੇ ਜਨਮ ਦਿਨ ਨੇ, ਤਿੰਨ ਜਾਣਿਆਂ ਦੇ ਬਰਥਡੇ ਨੇ, ਔਰ ਸਾਡੇ ਤਿੰਨਾਂ ਦੇ ਘਰ ਦੇ ਵਿੱਚ ਸਾਉਣ ਮਹੀਨੇ 'ਚ ਜਨਮ ਹੋਇਆ। ਔਰ ਮੈਂ ਕੀ ਕਰਦੀ ਹੁੰਦੀ ਆ, ਜਿੱਦਾਂ ਹੀ ਬਸੰਤ ਰੁੱਤ ਆਉਂਦੀ ਆ ਫਰਵਰੀ ਮਾਰਚ ਦੇ ਵਿੱਚ, ਉਦੋਂ ਮੈਂ ਨਾ ਬੀਜ ਗਰੋ ਕਰਦੀ ਆ। ਔਰ ਮੈਂ ਅਮਰੂਦ ਦੇ ਬੀਜ ਗਰੋ ਕੀਤੇ, ਕੜੀ ਪੱਤਾ, ਹੁਣ ਆ ਦੇਖੋ ਨਿੰਮ ਪੱਕ ਗਈ, ਇਹਦੀ ਨਮੋਲੀਆਂ ਬਹੁਤ ਆਸਾਨੀ ਨਾਲ ਗਰੋ ਹੋ ਜਾਣਗੀਆਂ। ਤੇ ਉਹ ਆਹ ਟਾਈਮ ਲਈ ਮੈਂ ਦਰਖਤ ਘਰ ਦੇ ਵਿੱਚ ਬੂਟੇ ਤਿਆਰ ਕਰ ਲੈਂਦੀ ਹਾਂ, ਪਨੀਰੀ ਤਿਆਰ ਕਰ ਲੈਂਦੀ ਹਾਂ। ਔਰ ਜਿੱਦਾਂ ਹੀ ਹੁਣ ਮੌਸਮ ਹੈ ਇਨਵਾਇਰਮੈਂਟ ਲਈ ਇਹ ਬਹੁਤ ਵਧੀਆ ਜੀ, ਦਰਖਤ ਵੱਧ ਤੋਂ ਵੱਧ ਲਗਾਓ, ਦਰਖਤ ਖਰਾਬ ਨਹੀਂ ਹੁੰਦੇ। ਔਰ ਤੁਸੀਂ ਘਰ ਦੇ ਵਿੱਚ ਪਨੀਰ ਤਿਆਰ ਕਰ ਸਕਦੇ ਹੋ। ਮੈਂ ਨਾ ਪੰਛੀਆਂ ਨੇ ਆਲ੍ਹਣੇ ਲਗਾਏ ਨੇ ਅਮਰੂਦ ਤੇ, ਉਹਦੇ ਨਾਲ ਅਟੈਚ ਕੀਤੀ ਹੈ ਵੀਡੀਓ ਕਿ ਅਮਰੂਦ ਦੇ ਬੀਜ ਕਿਵੇਂ ਗਰੋ ਕਰਨੇ, ਤੁਸੀਂ ਉਹ ਵੀ ਦੇਖ ਸਕਦੇ ਹੋ। ਔਰ ਬਰਸਾਤ ਦੇ ਵਿੱਚ ਕਿਹੜੀਆਂ ਸਬਜ਼ੀਆਂ ਹੁੰਦੀਆਂ ਨੇ ਉਹ ਵੀ ਦੇਖ ਸਕਦੇ ਹੋ।
Hello Ansari brother, my name is Hardeep Kaur. आपका संदेश यमन जी मैंने पढ़ लिया, शुक्रिया। आप हिंदी में टाइप करोगे, हिंदी में मैसेज कर। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਸਾਰੀ ਜੀ ਧੰਨਵਾਦ। ਗਿੱਲ ਬ੍ਰਦਰ, ਗੁਰਮੁਖ ਜੀ ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ ਗਿੱਲ ਜੀ। क्या लिख रहे ਹੋ ਮਨੋਜ ਜੀ? ਸਤਿ ਸ਼੍ਰੀ ਅਕਾਲ ਰਣਜੀਤ ਜੀ, ਸਤਿ ਸ਼੍ਰੀ ਅਕਾਲ ਨਿੱਕਾ ਮਾਨ ਵੀਰੇ ਸਰ, ਧੰਨਵਾਦ। ਔਰ ਹੁਣ ਨਾ ਤਿੰਨ ਜਨਮ ਦਿਨ ਨੇ, ਤਿੰਨਾਂ ਦੇ ਵਿੱਚੋਂ ਨਾ ਮੈਨੂੰ ਅੱਜ ਮੈਂ ਗੁਰਦੁਆਰਾ ਸਾਹਿਬ ਗੱਲ ਕਰਨੀ ਆ। ਗੁਰਦੁਆਰਾ ਸਾਹਿਬ ਨਾ ਦੋ ਵੱਡੇ ਪੌਟ, ਦੋ ਵੱਡੇ ਗਮਲੇ ਖਾਲੀ ਨੇ, ਉੱਥੇ ਮੈਂ ਦੋ ਅਮਰੂਦਾਂ ਦੀ ਗੱਲ ਕਰਕੇ ਆਣੀ ਆ। ਔਰ ਇੱਕ ਅਮਰੂਦ ਮੇਰੇ ਪੇਕੇ ਘਰ, ਇੱਕ ਮੇਰੇ ਪੇਕੇ ਘਰ ਦੇ ਗਵਾਂਢ ਪਿੰਡ 'ਚ ਅਮਰੂਦ ਗਿਫਟ ਕਰਕੇ ਆਉਣਾ। ਮਤਲਬ ਚਾਰ ਬੂਟਿਆਂ ਲਈ ਮੈਨੂੰ ਜਗ੍ਹਾ ਮਿਲ ਚੁੱਕੀ ਆ। ਔਰ ਮੈਂ ਸੱਚ ਜਾਣਿਓ, ਤੁਸੀਂ ਇਨਵਾਇਰਮੈਂਟ ਕੁਦਰਤ ਨੂੰ ਅਗਰ ਪਿਆਰ ਕਰਦੇ ਹੋ, ਮੇਰੇ ਚੈਨਲ ਤੇ ਬਣੇ ਰਹੋ ਔਰ ਸਪੋਰਟ ਕਰਿਓ। ਆਉਣ ਵਾਲੇ ਦਿਨ ਹੱਕ 'ਚ ਹੀ ਹੋਣਗੇ, ਹੱਕ ਤੋਂ ਬਾਹਰ ਨਹੀਂ ਹੋਣਗੇ, ਇੰਨਾ ਕੁ ਮੈਨੂੰ ਅਕਾਲ ਪੁਰਖ ਤੇ ਯਕੀਨ ਹੈ। ਤੇ ਇਹ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਨਾਲ ਅੱਜ ਦੇ ਟਾਈਮ ਮੈਂ ਇੱਥੇ ਤੱਕ ਪਹੁੰਚੀ ਹਾਂ। ਹੈਲੋ ਯਾਦਵ ਜੀ, क्या ਲਿਖ ਰਹੇ ਹੋ ਆਪ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵਿੰਦਰ ਜੀ, ਘਰ ਪਰਿਵਾਰ ਠੀਕ ਠਾਕ ਹੈ ਜੀ? ਧੰਨਵਾਦ ਜੀ ਬਲਵਿੰਦਰ ਸਿੰਘ ਜੀ। ਅੱਛਾ ਸੰਦੀਪ ਜੀ, ਜੈ ਆਦੀਵਾਸੀ। ਅੱਛਾ ਜੀ। ਤੇ ਜਿੰਨਾ ਮਰਜ਼ੀ ਚੰਗੀਆਂ ਗੱਲਾਂ ਕਰ ਲਓ, ਆ ਜਿਹੜੇ ਭੁੰਨਣੇ ਠਰਕੀ ਬੈਠੇ ਨੇ ਨਾ, ਇਹਨਾਂ ਸਵੇਰੇ ਸਵੇਰੇ ਫਰਜੇ ਕੇਸੂ, ਇਹ ਮਰਨੇ ਨਾ ਟੇਗੇ, ਇਹ ਮਰਨੇ ਨਾ ਟੇਗੇ ਭੁੰਨਣੇ। ਚੱਲ ਮੈਨੂੰ ਕੀ ਅਸਰ ਹੈ, ਮੇਰੀ ਸਿਹਤ ਤੇ ਕੋਈ ਅਸਰ ਨਹੀਂ, ਮੈਂ ਜਿਹੜਾ ਕੰਮ ਕਰ ਰਹੀ ਮੇਰਾ ਫੋਕਸ ਇਹ ਆ। ਪਰ ਇੱਕ ਗੱਲ ਜਾਣਿਓ, ਇਨਸਾਨ ਦੀ ਕਹਿੰਦੇ ਜਿਹੋ ਜਿਹੀ ਸੋਚ ਹੁੰਦੀ ਆ ਨਾ, ਆਪਣੀ ਮੈਂਟੈਲਿਟੀ ਤੇ ਡਿਪੈਂਡ ਕਰਦਾ। ਮੇਰੀ ਸੋਚ ਇਨਵਾਇਰਮੈਂਟ ਵੱਲ ਹੈ ਔਰ ਪਸ਼ੂ ਪੰਛੀਆਂ ਨਾਲ ਮੇਰਾ ਇੰਨਾ ਕੁ ਪਿਆਰ ਹੈ। ਸਾਡੇ ਘਰ ਦੇ ਵਿੱਚ ਚਾਰ ਬਿੱਲੀਆਂ ਨੇ, ਇੱਕ ਬਿੱਲੀ ਤਿੰਨ ਬੱਚੇ, ਮਤਲਬ ਚਾਰ ਮੈਂਬਰ ਉਹ ਨੇ, ਬਾਕੀ ਦੋ ਪੰਛੀਆਂ ਨੇ ਆਲ੍ਹਣਾ ਬਣਾਇਆ। ਤਾਂ ਮੈਂ ਔਰ ਮੇਰੇ ਕੋਲ ਸਬਜ਼ੀਆਂ ਨੇ, ਮੈਂ ਖੇਤੀਬਾੜੀ ਕਰਦੀ ਹਾਂ ਨਾ, ਚਾਹੇ ਮੇਰੇ ਕੋਲ ਜ਼ਮੀਨ ਹੈਗੀ ਆ ਚਾਹੇ ਨਹੀਂ, ਪਰ ਛੱਤ ਦੇ Terence garden ਆਪਾਂ ਨੇ ਹਿੰਮਤ ਰੱਖੀ ਹੈ ਨਾ। ਤੇ ਸੱਚ ਮੰਨਿਓ, ਮੇਰਾ ਧਿਆਨ ਹੁਣ ਸਿਰਫ ਪਲਾਂਟਸ ਔਰ ਜਾਨਵਰ ਪੰਛੀਆਂ ਵੱਲ ਹੈ। ਅਗਰ ਰਸਤੇ ਵਿੱਚ ਮੈਂ ਜਦੋਂ ਜਦੋਂ ਵੀ ਕਿਤੇ ਜਾਂਦੀ, ਮੇਰੇ ਕੋਈ ਲੈਣਾ ਦੇਣਾ ਨਹੀਂ ਦੁਨੀਆ 'ਚ ਕੀ ਚੱਲ ਰਿਹਾ। ਮੈਨੂੰ ਸਿਰਫ ਇਹ ਹੁੰਦਾ ਜਾਨਵਰ ਪੰਛੀ ਨੂੰ ਕਿਸੇ ਨੂੰ ਕੋਈ ਤਕਲੀਫ ਤਾਂ ਨਹੀਂ, ਜਾਂ ਫਿਰ ਕੋਈ ਇਨਵਾਇਰਮੈਂਟ ਨੂੰ ਲੈ ਕੇ ਕਿਤੇ ਰੁੱਖ ਲਗਾਉਣ ਨੂੰ ਜਗ੍ਹਾ ਹੈਗੀ ਆ, ਜਾਂ ਫਿਰ ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਡਾਈ ਕਰਨੀ ਆ, ਤਾਂ ਮੈਂ ਜਾ ਕੇ ਅਗਰ ਗੁਰਦੁਆਰਾ ਸਾਹਿਬ ਸੇਵਾ ਕਰਦੀ ਹਾਂ ਤਾਂ ਮੈਂ ਗੁਡਾਈ ਦੀ ਸੇਵਾ ਕਰੂੰਗੀ, ਰੀਪੋਟਿੰਗ ਕਰੂੰਗੀ, ਕੋਈ ਗਮਲਾ ਟੁੱਟ ਗਿਆ ਉਹਦੀ ਦੇਖਭਾਲ ਕਰੂੰਗੀ ਔਰ ਦਰਖਤਾਂ ਦੀ ਦੇਖਭਾਲ ਕਰੂੰਗੀ, ਕਿਉਂਕਿ ਇਹ ਮੈਂਟੈਲਿਟੀ ਤੇ ਆ। ਹੁਣ ਤੁਸੀਂ ਸੁਬਾਹ ਸੁਬਾਹ ਆਈ ਲਵ you ਜਾਨ ਇਹ ਵੋ ਬਕਵਾਸ ਕਰ ਰਹੇ ਹੋ, ਇਹ ਛਿੱਤਰਾਂ ਦੇ ਭੂਤ ਨੇ। Hello hello, ਅੱਛਾ ਧੰਨਵਾਦ ਬਿੱਟੂ ਵੀਰ, ਧੰਨਵਾਦ।
ਇਹ ਚੱਕਰ ਹੈ। ਹੋ ਹੋ, ਖੜ੍ਹ ਜਾਓ ਜੀ, ਕੁਛ ਕੁ ਮੈਸੇਜ ਰਹਿ ਗਏ, ਮੈਂ ਪੜ੍ਹ ਦੇਵਾਂ। ਸਤਿ ਸ਼੍ਰੀ ਅਕਾਲ ਸ਼ਮਸ਼ੇਰ ਜੀ, ਸਤਿ ਸ਼੍ਰੀ ਅਕਾਲ PS Sandhu sir, ਸਤਿ ਸ਼੍ਰੀ ਅਕਾਲ ਜੀ। ਮੈਨੂੰ ਇੰਗਲਿਸ਼ ਤੋਂ ਸਮਝ ਨਹੀਂ ਆਇਆ। ਚੌਧਰੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਏ ਰਿਸ਼ੀ। ਹਾਂਜੀ ਗਿੱਲ ਵੀਰੇ, ਸੱਚ ਕਿਹਾ। ਮੈਂ ਇੱਥੇ ਇਨਵਾਇਰਮੈਂਟ ਦੀ ਗੱਲ ਕਰਦੀ ਆ, ਇਹਨਾਂ ਦੇ ਭੂਤ ਚੜਿਆ ਹੋਇਆ ਆਸ਼ਕੀ ਦਾ, ਇਹ ਜੁੱਤੀਆਂ ਦੇ ਭੂਤ। ਕਿਸੇ ਦਾ ਮੈਸੇਜ ਹਾਈਡ ਹੋ ਗਿਆ, ਚਲੋ ਕੋਈ ਨਾ। ਯਾਦਵ ਜੀ ਹਾਏ। ਕੋਈ ਗੱਲ ਨਹੀਂ ਜੀ, ਅਗਰ ਗਵਰਨਮੈਂਟ ਕੱਟ ਦਿੰਦੀ ਹੈ ਦਰਖਤ, ਆਪਾਂ ਆਪਣਾ ਫਰਜ਼ ਸਮਝ ਕੇ ਚੱਲੀ ਜਾਓ ਨਾ। ਇਹਦਾ MSG ਮੈਂ ਤੁਹਾਨੂੰ ਇਹਦਾ ਇੱਕ ਦੱਸਦੀ ਹਾਂ, ਮੇਰੇ ਨਾਲ ਹੋਇਆ ਸੀ। ਮੈਂ 5 ਵਾਰ ਨਿੰਮ ਦਾ ਬੂਟਾ ਲਗਾਇਆ ਇੱਥੇ ਗਵਾਂਢ 'ਚ। ਮੇਰੇ ਨਾਲ ਕਿਸੇ ਨੇ ਜਿੱਦ ਕੀਤੀ ਕਿ ਇਹ ਸਿੰਘ ਸ਼ਹੀਦਾਂ 'ਤੇ ਬੂਟਾ ਲਗਾ ਕੇ ਜਾਂਦੀ ਆ। ਪਿਛਲੇ ਸਾਲ ਦੀ ਗੱਲ ਹੈ ਨਾ, ਉਹ ਤੋਂ ਪਿਛਲੇ ਸਾਲ ਦੀ ਗੱਲ ਹੈ। ਮੈਂ 5 ਵਾਰ ਉੱਥੇ ਬੂਟਾ ਲਗਾਇਆ ਨਿੰਮ ਦਾ। ਤੁਸੀਂ ਕਹਿੰਦੇ ਨਾ ਗਵਰਨਮੈਂਟ ਬੂਟੇ ਵੱਢ ਦਿੰਦੀ ਆ, ਉਹਨਾਂ ਨੂੰ ਛੱਡੋ, ਉਹਨਾਂ ਨੂੰ ਕੋਈ ਜਿੱਤ ਨਹੀਂ ਪਾਇਆ ਅੱਜ ਤੱਕ। ਪਰ ਹਾਂ, ਆਪਾਂ ਆਪਣੇ ਆਪ ਨੂੰ ਜਿੱਤ ਸਕਦੇ ਹਾਂ। ਕਹਿੰਦੇ ਹੁੰਦੇ ਨੇ ਆਪਾਂ ਕਿਸੇ ਵੱਲ ਉਂਗਲਾਂ ਕਰਾਂਗੇ, ਤਿੰਨ ਆਪਣੇ ਵੱਲ ਵੀ ਨੇ। ਪਹਿਲਾਂ ਤਿੰਨਾਂ ਨੂੰ ਆਪਣੇ ਵੱਲ ਰੱਖ ਕੇ ਆਪਾਂ ਧਿਆਨ ਰੱਖੀਏ ਕਿ ਆਪਾਂ ਕੀ ਕਰ ਸਕਦੇ ਹਾਂ ਇਨਵਾਇਰਮੈਂਟ ਨੂੰ ਬਚਾਉਣ ਲਈ। ਉਹਨਾਂ ਨੇ 5 ਵਾਰ ਬੂਟਾ ਮੇਰਾ ਨਿੰਮ ਦਾ ਪੱਟਿਆ ਸੀ ਇੱਦਾਂ ਤੋਂ, ਅਤੇ ਸੱਚ ਮੰਨਿਓ ਮੈਂ ਹਟੀ ਨਹੀਂ। ਮੈਂ ਹਰ ਰੋਜ਼ ਉਹ ਬੂਟੇ ਨੂੰ ਚੈੱਕ ਕਰ ਰਿਹਾ, ਜਦੋਂ ਪੱਟਦੇ ਮੈਂ ਫੇਰ ਲਗਾ ਆਉਂਦੀ। ਹਾਰ ਕੇ ਉਹ ਹਟ ਗਏ ਕਿ ਹੁਣ 5 ਵਾਰ ਇਹਨੇ ਬੂਟਾ ਪੱਟਿਆ ਵੀ ਦੇਖ ਲਿਆ, ਅਗਰ ਫੜੇ ਗਏ ਤਾਂ ਖਾਮਖਾ ਲੜਾਈ ਨੂੰ ਥਾਂ ਹੋਊ। ਤਾਂ ਅੱਜ ਦੇ ਟਾਈਮ ਉਹ ਨਿੰਮ 2 ਸਾਲ ਦੀ ਹੋ ਚੁੱਕੀ ਆ। ਦੇਖੋ ਜੀ, ਕੋਈ ਕੀ ਕਰਦਾ ਆਪਾਂ ਨੂੰ ਕੋਈ ਮਤਲਬ ਨਹੀਂ, ਆਪਾਂ ਕੀ ਕਰਦੇ ਹਾਂ ਜ਼ਰੂਰੀ ਇਹ ਆ। ਔਰ ਇਸ ਤਰ੍ਹਾਂ ਪਹਿਲਾਂ ਮੈਨੂੰ ਵੀ ਮਨ 'ਤੇ ਹੁੰਦਾ ਸੀ ਕਿ ਦੇਖੀ ਉਹ ਤਾਂ ਇੱਦਾਂ ਕਰਦੇ ਨੇ, ਛੱਡ ਪਰੇ, ਇਹਦਾ ਫਾਇਦਾ ਕੀ। ਫਿਰ ਮੈਂ ਸੋਚਿਆ ਨਹੀਂ, ਦੂਜਿਆਂ ਬਾਰੇ ਸੋਚ ਕੇ ਮੈਂ ਆਪਣੀ ਸੋਚ ਨਹੀਂ ਬਦਲ ਸਕਦੀ। ਜਿਹਨੇ ਜੋ ਸੋਚਣਾ ਸੋਚੀ ਜਾਣ। ਅਗਰ ਮੈਂ ਸਹੀ ਕੰਮ ਕਰ ਰਹੀ ਹਾਂ ਤਾਂ ਕੁਦਰਤ ਔਰ ਵਾਹਿਗੁਰੂ ਜੀ ਅਕਾਲ ਪੁਰਖ ਮੇਰਾ ਸਾਥ ਦੇਣਗੇ। ਔਰ ਅੱਜ ਦੇ ਟਾਈਮ ਮੈਂ YouTube 'ਤੇ ਮੇਰੀ ਇਨਕਮ ਵੀ ਆ ਰਹੀ ਆ ਔਰ ਵਾਹਿਗੁਰੂ ਜੀ ਮੈਨੂੰ ਇੱਥੇ ਤੱਕ ਲੈ ਕੇ ਵੀ ਆਏ ਨੇ। ਇਹ ਸਿਰਫ ਆਪਣਾ ਸਹੀ ਮਾਈਂਡ ਹੁੰਦਾ ਹੈ ਨਾ, ਤਾਂ ਇਸ ਕਰਕੇ ਚੰਗੀ ਸੋਚ ਨਾਲ ਅੱਗੇ ਵਧਦੇ ਰਹੋ। ਓਹੋ ਚੌਧਰੀ भाई, मुझे पहले तो ਇਹਨੂੰ हिंदी में आप लिखो, ठीक है? क्या लिख रहे हो? बार बार मैसेज करोगे आप हाइड हो जाओगे। और तीसरी बात, अगर आप एक ही मैसेज करो मुझे समझ नहीं आ रहा, क्या पता इसका सही मतलब है गलत है, तो मुझे हाइड करना पड़ेगा। ਸਤਿ ਸ਼੍ਰੀ ਅਕਾਲ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਕੁਲਬੀਰ ਸਿੰਘ ਵੀਰੇ, ਧੰਨਵਾਦ। ਸ਼ਮਸ਼ੇਰ ਜੀ, ਏਕਮ ਸਿੰਘ ਜੀ, ਧੰਨਵਾਦ। ਦਵਿੰਦਰ ਜੀ, ਤਕਲੀਫ ਦਵਿੰਦਰ ਜੀ ਥੋੜ੍ਹਾ ਸ਼ਰੀਕਪਣਾ ਗਵਾਂਢ 'ਚ ਵੀ ਰੱਖ ਲੈਂਦੇ ਨੇ ਔਰ ਬਹੁਤ ਗੱਲਾਂ ਨੇ ਭਰਾ। ਮੈਂ ਘਰ ਦੇ ਬਾਹਰ ਦਰਖਤ ਲਗਾਇਆ ਤਾਂ ਲੋਕ ਮੇਰੇ ਨਾਲ ਉਹਦੇ ਪਿੱਛੇ ਵੀ ਲੜੇ। ਮੈਂ ਗੁਲਾਬ ਦਾ ਬੂਟਾ ਲਾਇਆ, ਉਹਦੇ ਪਿੱਛੇ ਵੀ ਲੜੇ। ਫਿਰ ਮੈਂ ਡੋਗੀਆਂ ਨੂੰ ਪਾਣੀ ਰੱਖਦੀ ਹਾਂ ਘਰ ਦੇ ਬਾਹਰ, ਰੋਟੀ ਰੱਖਦੀ ਹਾਂ, ਉਹਦੇ ਪਿੱਛੇ ਵੀ ਇੱਕ ਗਵਾਂਢਣ ਨੇ ਮੇਰੇ ਨਾਲ ਝੱਟ ਲਾ ਲਈ। ਫਿਰ ਸਾਡੇ ਘਰੇ ਬਿੱਲੀਆਂ ਆਉਂਦੀਆਂ ਨੇ, ਇੱਕ ਗਵਾਂਢਣ ਨੂੰ ਇੱਥੇ ਖੜ੍ਹੀ ਨੇ, ਇੱਥੇ ਜਿੱਧਰ ਮੈਂ ਲਾਈਵ ਆ ਸਾਹਮਣੇ ਦੇਖਿਆ ਉਹਨੇ ਬਿੱਲੀ ਦੇ ਵਾਈਪਰ ਮਾਰਿਆ। ਅਤੇ ਦਵਿੰਦਰ ਵੀਰੇ ਬੜਾ ਦੁੱਖ ਲੱਗਦਾ, ਅਰੇ ਇਮੋਸ਼ਨਲ ਨਹੀਂ ਮੈਂ ਹੋ ਸਕਦੀ। ਸ਼ੰਕਰ ਜੀ ਹਾਏ। ਕਰੇਲੇ ਉਹਨਾਂ ਦਾ ਕੋਈ ਇਲਾਜ? ਨਿੱਕਾ ਮਾਂ ਜੀ, ਇਦਾਂ ਦਾ ਨਹੀਂ ਹੋ ਸਕਦਾ। ਵੈਸੇ ਜ਼ਿਆਦਾ ਮੀਂਹ ਜਾਂ ਉਹਨੂੰ ਜ਼ਿਆਦਾ ਮੀਂਹ ਟਾਈਮ ਮੀਂਹ ਦਾ ਪਾਣੀ ਲੱਗਣ ਕਰਕੇ ਹੋ ਸਕਦਾ, ਗਲ ਸੜ ਸਕਦੇ ਨੇ, ਪਰ ਨਹੀਂ, ਇਦਾਂ ਦੀ ਗੱਲ ਨਹੀਂ। ਜਗਦੀਸ਼ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕੁਮਾਰ ਜੀ। ਔਰ ਸਤਿ ਸ਼੍ਰੀ ਅਕਾਲ ਬਲਜਿੰਦਰ ਜੀ, ਵਧੀਆ ਜੀ। ਜੀਵਨ ਕੁਮਾਰ ਜੀ ਹਾਏ। ਸੋਚ ਸਹੀ ਆ, ਵਾਹਿਗੁਰੂ ਸਾਥ ਦੇਣਗੇ। ਹਾਂਜੀ ਗਿੱਲ ਵੀਰੇ, ਬਸ ਤੁਹਾਡੀਆਂ ਸਾਰਿਆਂ ਦੇ ਅਰਦਾਸਾਂ ਨੇ। ਵੱਧ ਤੋਂ ਵੱਧ ਮੇਰੇ ਚੈਨਲ ਦਾ ਸਾਥ ਦਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਔਰ ਅਗਰ ਅੱਜ ਮੈਂ 17,000 ਤੇ ਇੱਥੇ ਆ, ਹਨਾ, ਮਤਲਬ ਮੇਰੇ ਸਬਸਕ੍ਰਾਈਬਰ ਇੱਥੇ ਤੱਕ ਪਹੁੰਚੇ ਨੇ, ਤਾਂ ਲੱਖਾਂ ਤੱਕ ਦੀ ਜਰਨੀ ਇੰਨੀ ਮੁਸ਼ਕਿਲ ਨਹੀਂ ਹੈਗੀ, ਤਾਂ ਆਸਾਨ ਹੀ ਹੈ। ਸ਼ਮਸ਼ੇਰ ਜੀ ਧੰਨਵਾਦ। ਗੁੱਡ ਮਾਰਨਿੰਗ ਬਲਜੀਤ ਜੀ, ਵਧੀਆ ਜੀ। ਕੇਰਲਾ ਸੇ ਪ੍ਰਸ਼ੰਸਕ ਹੂੰ, thank you. Yemen ਸਾਡੇ ਵੀ ਲੱਗੇ ਤਾਂ ਦੇ ਲੋਕ ਆ ਦੀਦੀ, ਕੀ ਕਰ ਫਿਰ? ਹਾਂਜੀ ਸ਼ਮਸ਼ੇਰ ਜੀ, ਇਹਨਾਂ ਦਾ ਕੁਝ ਨਹੀਂ ਹੋ ਸਕਦਾ, ਪਰ ਇੱਕ ਗੱਲ ਹਮੇਸ਼ਾ ਧਿਆਨ ਰੱਖਿਓ, ਕਹਿੰਦੇ ਹੁੰਦੇ ਨੇ ਆਪਾਂ ਸਿਰਫ ਆਪਣੇ ਆਪ ਤੇ ਕੰਮ ਕਰਨਾ ਹਨਾ, ਆਪਾਂ ਆਪਣੇ ਆਪ ਵੱਲ ਧਿਆਨ ਦੇਣਾ। ਅਗਰ ਆਪਾਂ ਵੀ ਮਾੜਿਆਂ ਨੂੰ ਦੇਖ ਕੇ ਮਾੜੇ ਹੋ ਗਏ ਤਾਂ ਚੰਗਿਆਈ ਖਤਮ ਹੋ ਜੂਗੀ। ਆਪਾਂ ਚੰਗਿਆਈ ਕਿਉਂ ਖਤਮ ਕਰਨੀ ਆ? ਮਾੜੇ ਇਨਸਾਨ ਤਾਂ ਵੱਧ ਰਹੇ ਨੇ, ਚੰਗਿਆਈ ਨਹੀਂ ਘਟਣੀ ਚਾਹੀਦੀ। ਤਾਂ ਮੈਂ ਸੋਚਦੀ ਹਾਂ ਕਿ ਅਗਰ ਮੈਂ 100 ਚੋਂ 1% 'ਚ ਵੀ ਆ ਰਹੀ ਹਾਂ ਤਾਂ ਮੈਂ ਖੁਸ਼ਨਸੀਬ ਸਮਝੂੰਗੀ, ਕਿਉਂਕਿ ਮੇਰਾ ਰਸਤਾ ਦੁਨੀਆ ਤੋਂ ਅਲੱਗ ਹੈ। ਦੁਨੀਆ ਕੀ ਸੋਚਦੀ ਹੈ ਇੱਕ ਲੜਕੀ ਲਈ, ਜਾਂ ਕੀ ਸੋਚਦੀ ਹੈ ਇੱਕ ਲੜਕੀ ਲਾਈਵ ਬੈਠੀ ਹੈ, ਜਾਂ ਕੀ ਸੋਚਦੀ ਹੈ ਇੱਕ ਉਹ ਚੈਨਲ ਚਲਾ ਰਹੀ ਹੈ, ਚਾਰ ਜਾਣਿਆਂ ਦੇ ਮੈਸੇਜ ਪੜ੍ਹ ਕੇ ਰਿਪਲਾਈ ਕਰਦੀ ਆ, ਮੈਨੂੰ ਧੇਲੇ ਦਾ ਫਰਕ ਨਹੀਂ ਪੈਂਦਾ। ਔਰ ਇਸੀ ਤਰ੍ਹਾਂ ਮੈਂ ਨਾ ਸਿੰਪਲ ਔਰ ਸਿੱਧੀ ਸਾਦੀ ਜ਼ਿੰਦਗੀ ਜੀਣ 'ਚ ਵਿਸ਼ਵਾਸ ਕਰਦੀ ਹਾਂ। ਦਿਖਾਵਟੀ ਜ਼ਿੰਦਗੀ ਤਾਂ ਥੋੜ੍ਹੇ ਟਾਈਮ ਦੀ ਹੁੰਦੀ ਆ, ਨਾ ਤਾਂ ਉਹ ਮਨ ਨੂੰ ਸਕੂਨ ਦਿੰਦੀ ਆ, ਪੈਸਾ ਜਿੰਨਾ ਮਰਜ਼ੀ ਡਾਲੋ, ਸਕੂਨ ਸਿਰਫ ਇਨਵਾਇਰਮੈਂਟ ਤੇ ਕੁਦਰਤ 'ਚ ਆ। ਜਿਹਨੇ ਇਹ ਗੱਲ ਸਮਝੀ ਉਹੀ ਇਸ ਗੱਲ ਨੂੰ ਸਮਝ ਸਕਦਾ, ਜਿਹਨੇ ਨਹੀਂ ਸਮਝੀ ਉਹ ਇਸ ਗੱਲ ਨੂੰ ਮਜ਼ਾਕ ਹੀ ਸਮਝੂਗਾ, ਕਿਉਂਕਿ ਸੱਚ ਮੰਨਿਓ ਕੁਦਰਤ ਕਦੇ ਕਿਸੇ ਦਾ ਹੱਕ ਨਹੀਂ ਰੱਖਦੀ। ਔਰ ਅੱਜ ਦੇ ਟਾਈਮ ਮੈਂ ਬਹੁਤ ਕਾਮਯਾਬ ਆ, ਮੇਰੇ ਘਰ 'ਚ ਇੱਕ ਖੁਸ਼ਹਾਲੀ। ਔਰ ਜਦੋਂ ਕੱਲ੍ਹ ਬਿੱਲੀਆਂ ਨਹੀਂ ਸਾਰਾ ਦਿਨ ਆਈਆਂ ਤਾਂ ਮਨ 'ਚ ਇਹ ਰਿਹਾ ਕਿ ਬਿੱਲੀਆਂ ਦੇਖੀ ਵਿਚਾਰੀਆਂ ਕਿੱਥੇ ਹੋਣਗੀਆਂ, ਭੁੱਖ ਲੱਗੀ ਹੋਣੀ ਆ ਉਹਨਾਂ ਨੂੰ। ਮੈਂ ਉਹਨਾਂ ਲਈ ਰੋਟੀ ਦੁੱਧ ਪਾਣੀ ਦਾ ਇੰਤਜ਼ਾਮ ਵੀ ਰੱਖਿਆ, ਪਰ ਉਹ ਆਈਆਂ ਹੀ ਨਹੀਂ। ਤੇ ਆ ਬਿੱਲੀ ਹੁਣ ਸੁਬਾਹ ਸੁਬਾਹ ਆਈ ਹੈ ਜਦੋਂ ਮੈਂ ਲਾਈਵ ਸ਼ੁਰੂ ਕੀਤਾ, ਟਿੱਡੀ ਜੀ। ਤਾਂ ਮਤਲਬ ਨਾ ਇੱਕ ਇਹਨਾਂ ਨੂੰ ਆਪਣੇ ਪਰਿਵਾਰ ਦੀ ਨਜ਼ਰ ਨਾਲ ਆਪਾਂ ਨੂੰ ਦੇਖਣਾ ਚਾਹੀਦਾ, ਜੀਵਾਂ ਨੂੰ, ਜਾਨਵਰਾਂ ਨੂੰ, ਕਿਉਂਕਿ ਇਹ ਬੇਜ਼ੁਬਾਨ ਨੇ, ਹਨਾ। ਪਹਿਲਾਂ ਸਿਆਣੇ ਕਹਿੰਦੇ ਹੁੰਦੇ ਸੀ, ਮੈਂ ਇਸ ਗੱਲ ਨੂੰ ਵੈਸੇ ਮੰਨਦੀ ਹਾਂ ਕਿ ਕਦੇ ਕਿਸੇ ਦੀ ਹਾਏ ਨਾ ਲਓ, ਕੋਈ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ 'ਚ ਰਾਜੀ ਹੈ, ਕਦੇ ਹਾਏ ਨਾ ਲਓ। ਔਰ ਅਸੀਸਾਂ ਲਓ, ਕਿਸੇ ਦੀ ਬਲੈਸਿੰਗ ਲਓ, ਉਹੀ ਤੁਹਾਨੂੰ ਤਾਰ ਸਕਦੀ ਆ। ਦੁਰਸੀਸਾਂ ਤਾਂ ਹਮੇਸ਼ਾ ਬੰਦੇ ਨੂੰ ਲੈ ਕੇ ਡੁੱਬ ਜਾਂਦੀਆਂ ਨੇ, ਤਾਂ ਇਸ ਗੱਲ ਦਾ ਧਿਆਨ ਰੱਖਿਆ ਕਰੋ ਜੀ। ਓਹੋ, ਇਰਾਕ, ਇਰਾਕ ਸੇ ਕੰਸਾਰੀ ਜੀ, thank you. ਹਾਂਜੀ ਸ਼ਮਸ਼ੇਰ ਜੀ, ਕਰਮ ਕਰਨਾ ਚਾਹੀਦਾ, ਸਹੀ ਗੱਲ ਹੈ ਨਾ, ਇੱਕ ਇਹਨਾਂ ਨੂੰ ਸ਼ਰਮ ਆ ਹੀ ਜਾਣੀ। ਹਾਂਜੀ ਦਵਿੰਦਰ ਜੀ, ਉਹ ਅੱਜ ਵੀ ਮੈਨੂੰ ਬੁਲਾਉਂਦੇ ਨੇ। ਜਦੋਂ ਮੈਂ ਦੱਸਿਆ ਮੈਂ YouTube ਤੇ ਇੱਥੇ ਤੱਕ ਪਹੁੰਚੀ ਹਾਂ, ਤਾਂ ਉਹਨਾਂ ਨੂੰ ਜਵਾਬ ਮਿਲਿਆ। ਤੇ ਸੱਚੀ ਮੰਨਿਓ, ਉਹ ਬਿੱਲੀ ਦਾ ਘਰ ਦੇ ਵਿੱਚ ਮੈਂ ਰਹਿਣ ਬਸੇਰਾ ਵੀ ਬਣਾਤਾ। ਮੈਂ ਕਾਹਨੂੰ, ਚਲੋ ਅਕਾਲ ਪੁਰਖ ਨੇ ਇੰਨਾ ਬਲ ਬਖਸ਼ਿਆ ਹਨਾ, ਤੇ ਟੈਂਕੀ ਦੇ ਨੀਚੇ ਉਹਦਾ ਰਹਿਣ ਬਸੇਰਾ ਬਣਾਤਾ। ਉਹ ਚਾਹੇ ਮੇਰੀ ਸਬਜ਼ੀਆਂ 'ਚ ਖੇਡੇ, ਚਾਹੇ ਮਿੱਟੀ ਪੱਟੇ, ਕੋਈ ਚੱਕਰ ਨਹੀਂ। ਮੇਰੇ ਵੀ ਬੱਚੇ ਨੇ, ਅਗਰ ਉਹ ਘਰ ਦੇ ਵਿੱਚ ਸ਼ਰਾਰਤ ਕਰਨਗੇ, ਕੁਛ ਤੋੜ ਵੀ ਦੇਣਗੇ, ਤਾਂ ਆਪਾਂ ਉਹ ਨਹੀਂ ਬਰਦਾਸ਼ਤ ਕਰਦੇ। ਅਗਰ ਆਪਾਂ ਪਸ਼ੂ ਪੰਛੀਆਂ ਲਈ, ਜਾਨਵਰ ਬਿੱਲੀਆਂ ਲਈ ਥੋੜ੍ਹਾ ਜਿਹਾ ਬਰਦਾਸ਼ਤ ਕਰ ਲਾਂਗੇ, ਇਹਦੇ ਵਿੱਚ ਕੀ ਜਾਂਦਾ? ਕਿਉਂਕਿ ਅੱਜ ਕੱਲ੍ਹ ਸੋਚ ਨਹੀਂ ਵੱਡੀ ਹੈਗੀ, ਹੰਕਾਰ ਵੱਧ ਗਿਆ। ਭੁੱਲਰ ਜੀ ਹਾਈ, ਗੁੱਡ ਮਾਰਨਿੰਗ, ਮੈਂ ਅੱਛੀ ਹੂੰ। ਜਗਦੀਸ਼ ਜੀ ਸਤਿ ਸ਼੍ਰੀ ਅਕਾਲ ਵੀਰੇ। ਸਤਨਾਮ ਵੀਰੇ ਸਤਿ ਸ਼੍ਰੀ ਅਕਾਲ, ਧੰਨਵਾਦ। ਅਮਨ ਜੀ ਸਤਿ ਸ਼੍ਰੀ ਅਕਾਲ। ਲਾਲ ਸਿੰਘ ਵੀਰੇ ਸਤਿ ਸ਼੍ਰੀ ਅਕਾਲ, ਧੰਨਵਾਦ। ਸ਼ਮਸ਼ੇਰ ਜੀ। Hello Windy Indonesia, I am from Punjab, Shri Fatehgarh Sahib. Windy, thank you. Windy Maliana, thanks for coming, good morning, have a nice day. Jaspal ji ਸਤਿ ਸ਼੍ਰੀ ਅਕਾਲ, ਧੰਨਵਾਦ, ਧੰਨਵਾਦ ਜੀ, ਧੰਨਵਾਦ। ਐਮ ਐਸ ਜੀ। ਅਲੀ ਵੀਰੇ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਸੀਰ ਬਈ, ਗੁਰਜੀਤ ਜੀ ਗੁੱਡ ਨਾਈਟ। ਬਲਵਿੰਦਰ ਜੀ ਵਧੀਆ। ਸਾਰੇ ਮੈਸੇਜ ਇਕੱਠੇ ਹੋ ਗਏ ਸੀ, ਮਾਫ ਕਰਿਓ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ। ਹੈਲੋ ਵਿੰਕੀ ਜੀ, ਗੁੱਡ ਮਾਰਨਿੰਗ। ਥੋੜਾ ਟਾਈਮ ਮੈਂ ਜਦ ਮੈਂ ਨਾਨ ਸਟਾਪ ਬੋਲਣ ਲੱਗਦੀ ਹਾਂ, ਫਿਰ ਮੈਂ ਟਿਕਦੀ ਨਹੀਂ। ਨਮਸਤੇ ਫਰੋਮ ਕੈਨੇਡਾ ਕਰਨ ਜੀ, welcome to Punjab. Stress ਨੂੰ ਦੂਰ ਕਰਨ ਲਈ ਸਭ ਤੋਂ ਵਧੀਆ ਚੀਜ਼ ਹੈ ਜਾਨਵਰਾਂ ਨਾਲ ਟਾਈਮ ਸਪੈਂਡ ਕਰੋ, ਫਲਾਵਰ ਲਗਾਓ, ਕੇਅਰ ਕਰੋ। ਹਾਂਜੀ ਦਵਿੰਦਰ ਜੀ ਬਿਲਕੁਲ, ਡਿਪਰੈਸ਼ਨ ਟੈਨਸ਼ਨਾਂ ਤੋਂ ਦੂਰ ਰਹਿਣਾ, ਆਪਣੇ ਆਪ ਨੂੰ ਸ਼ਾਂਤ ਮਾਈਂਡ ਨੂੰ ਰੱਖਣ ਲਈ ਨਾ ਘਰ ਦੇ ਵਿੱਚ Terence garden ਜਾਂ ਘਰ ਦੇ ਵਿੱਚ ਬਗੀਚਾ ਹੋਣਾ ਜ਼ਰੂਰੀ ਆ। ਜਦੋਂ ਨਾ ਆਪਾਂ ਉਦਾਸ ਹੋਈਏ, ਚਲੋ ਉਦਾਸੀ ਤਾਂ ਹਰ ਘਰ 'ਚ ਹੀ ਹੁੰਦੀ ਆ ਜ਼ਿੰਦਗੀ 'ਚ, ਕਹਿੰਦੇ ਨੇ ਉਤਾਰ ਚੜ੍ਹਾਅ ਜ਼ਿੰਦਗੀ ਦਾ ਹਿੱਸਾ ਨੇ, ਹਨਾ, ਤਾਂ ਆਪਾਂ ਇਹਨਾਂ ਗੱਲਾਂ ਤੋਂ ਨਹੀਂ ਭੱਜ ਸਕਦੇ। ਧੰਨਵਾਦ ਹਰਦੀਪ ਸ਼ਾਹ ਵਾਲੇ BW ਜੀ, ਹਾਈ, ਸਤਿ ਸ਼੍ਰੀ ਅਕਾਲ। ਲਾਈਵ ਨੂੰ ਲਾਈਕ ਕਰਿਓ। ਤੇ ਇਹ ਜ਼ਿੰਦਗੀ ਦਾ ਹਿੱਸਾ ਨੇ, ਇੱਦਾਂ ਹੀ ਹੁੰਦਾ। ਜਦੋਂ ਵੀ ਕਦੇ ਮਨ ਉਦਾਸ ਹੋਵੇ, ਆਪਾਂ ਬਹੁਤ ਗੱਲਾਂ ਨੇ ਜੋ ਇਨਸਾਨ ਨੂੰ ਆਪਣੇ ਤੱਕ ਰੱਖਣੀਆਂ ਚਾਹੀਦੀਆਂ। ਕਿਸੇ ਨਾਲ ਅੱਜ ਕੱਲ੍ਹ ਦੁੱਖ ਤਕਲੀਫ ਸ਼ੇਅਰ ਕਰਨ ਦਾ ਟਾਈਮ ਨਹੀਂ, ਪਰ ਇਨਵਾਇਰਮੈਂਟ ਇੱਦਾਂ ਦਾ ਜੋ ਤੁਹਾਡੀਆਂ ਗੱਲਾਂ ਸੁਣਦਾ, ਤੁਸੀਂ ਉੱਥੇ ਬੈਠ ਕੇ ਆਪਣੇ ਆਪ ਨੂੰ ਟਾਈਮ ਦਿੰਦੇ ਹੋ ਔਰ ਤੁਹਾਡਾ ਜੋ ਟੈਨਸ਼ਨ ਹੈ ਨਾ, ਮਿੰਟ 'ਚ ਛੂ ਮੰਤਰ ਹੋ ਜਾਂਦੀ ਆ। ਤਾਂ ਕੋਸ਼ਿਸ਼ ਕਰਿਆ ਕਰੋ ਘਰ ਦੇ ਵਿੱਚ ਸਬਜ਼ੀਆਂ ਲਗਾਓ। ਔਰ ਜਦੋਂ ਬਿੱਲੀਆਂ ਸਾਡੇ ਘਰ ਦੇ ਵਿੱਚ ਆਉਂਦੀਆਂ ਨੇ, ਉਹ ਖੇਡਦੀਆਂ ਨੇ, ਤਾਂ ਇੱਕ ਕੁਦਰਤੀ ਸਮਾਈਲ ਹੁੰਦੀ ਆ। ਬਹਾਨਾ ਲੱਭਣ ਦੀ ਲੋੜ ਨਹੀਂ ਹੁੰਦੀ ਕਿ ਹਾਂਜੀ ਅਸੀਂ ਖੁਸ਼ ਰਹਿਣ ਲਈ ਕੀ ਕਰੀਏ। ਪਰ ਜਿਹੜੇ ਰੱਬ ਦੇ ਜਾਨਵਰ ਪਸ਼ੂ ਪੰਛੀ ਬਣਾਏ ਹੋਏ ਨੇ, ਇਹਨਾਂ ਨਾਲ ਟਾਈਮ ਬਿਤਾ ਕੇ ਤਾਂ ਦੇਖੋ, ਤੁਸੀਂ ਕਹੋਗੇ ਸੋਨੇ ਤੇ ਸੁਹਾਗਾ। ਕੁਝ ਕੁ ਮੁਹਾਵਰੇ ਮੇਰੇ ਯਾਦ ਆ ਜਾਂਦੇ, ਕੁਝ ਕੁ ਰਹਿ ਜਾਂਦੇ ਨੇ। ਚਲੋ ਕੋਈ ਗੱਲ ਨਹੀਂ। ਆਹ ਦੇਖੋ ਜੀ, ਉਹ ਇੱਧਰ ਲਓ ਜੀ, ਅਲਾਰਮ ਵੱਜਿਆ, ਕਰ ਲਓ ਘਿਓ ਨੂੰ ਭਾਂਡਾ। ਹਾਂਜੀ BW ਜੀ, ਸਰਦਾਰ ਜੀ ਕੱਲ ਲਾਈਵ ਨਹੀਂ ਆਏ। ਸਰਦਾਰ ਜੀ ਇਹ ਤੇ 7 ਵਜੇ ਲਾਈਵ ਆਉਂਦੇ ਨੇ ਸ਼ਾਮੀ। ਮੈਂ ਅੱਜ ਚੱਕ ਤੇ ਫੱਟੇ BW ਫਿਰ ਕਿਸ ਗੱਲ ਤੇ, ਫਿਰ ਮੈਂ ਨਾ ਆਰਗੈਨਿਕ ਤੇ ਆਉਣਾ ਵੀ ਜ਼ਰੂਰੀ ਸੀ, ਰੀਚਾਂ ਨੂੰ ਵੀ ਮੇਨਟੇਨ ਕਰਨਾ ਪੈਂਦਾ। ਨਮਸਤੇ ਵਿੱਕੀ ਜੀ, ਯਮਰਾਜ ਜੀ ਆ ਗਏ। ਅੱਛਾ ਹਾਂ, ਤਿਰੰਗੇ ਦੇ ਕੱਪੜੇ, ਬਿਲਕੁਲ ਯਮਰਾਜ ਜੀ, ਵਾਈਟ ਕਲਰ, ਹਾਂਜੀ, ਔਰੇਂਜ, ਗ੍ਰੀਨ ਔਰ ਵਾਈਟ, ਬਿਲਕੁਲ ਬਿਲਕੁਲ। Thank you, thank you Yaman ji. Hello Shweta ji, Lucky ji hi, Kulwinder Kaur ji ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੁੱਲਰ ਜੀ, thank you Ali ਬਾਈ, ਧੰਨਵਾਦ ਮਨਸਾਰੀ ਜੀ, ਹੈਲੋ ਮਨਵਾਰ ਜੀ, ਹੈਲੋ ਪਾਲੀ ਜੀ, ਹਾਈ ਰਾਹੁਲ। ਅੱਛਾ, ਅੱਛੀ ਬਾਤ ਹੈ ਰਾਹੁਲ। ਸਤਿ ਸ਼੍ਰੀ ਅਕਾਲ ਰਿਸ਼ੀ ਵਾਲੀਆ ਜੀ, ਕੀ ਹਾਲ ਚਾਲ ਹੈ ਵੀਰੇ? ਸਤਿ ਸ਼੍ਰੀ ਅਕਾਲ ਖਾਨ ਬਾਈ, ਕੁਲਜੀਤ ਜੀ ਸਤਿ ਸ਼੍ਰੀ ਅਕਾਲ, ਹੈਲੋ ਸਨੀ ਜੀ, ਹੈਲੋ BSK, good morning. ਕਿਹਨੇ ਆਵਾਜ਼ ਮਾਰੀ ਆ? ਅੱਛਾ, ਉਹ ਤਾਂ ਉੱਧਰ ਨੇ। ਜਸ ਜੀ, ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦੀ ਕਿਉਂਕਿ ਮੈਂ ਅਭੀ ਲੋਗੋਂ ਕਾ ਸਿਰਫ ਆਗੇ ਬੜੋ। ਬਿਲਕੁਲ ਰਾਹੁਲ, ਅੱਗੇ बढ़ਦੇ ਰਹਿਣਾ ਚਾਹੀਦਾ ਜ਼ਿੰਦਗੀ 'ਚ। ਸਕੂਨ ਵਾਲੀ ਜਗ੍ਹਾ ਮਨੀ ਜੀ, ਸਕੂਨ ਵਾਲੀ ਜਗ੍ਹਾ ਗੁਰੂ ਘਰ ਹੈ ਜੀ, ਗੁਰਬਾਣੀ ਸਭ ਤੋਂ।